ਮੇਰਾ ਨਾਮ ਹਰਮਨਦੀਪ ਸਿੰਘ ਜੀ,
ਹਾਂਜੀ, ਆਪਣੇ ਕਿਹੜੀ ਵਾਰਡ ਆਪਣੀ?
ਵਾਰਡ ਨੰਬਰ ਪੰਜ ਜੀ।
ਹਾਂਜੀ, ਆਪਣਾ ਜੋ ਇਹ ਘਟਨਾ ਵਾਪਰੀ ਹੈ, ਇਹ ਕੀ ਕ- ਕਾ- ਮਤਲਬ ਕੀ ਘਟਨਾ ਹੈ ਸਾਰੀ?
ਹਾਂਜੀ, ਇਹ ਭਾਈ ਚਾਰ ਕੁ ਵਜੇ ਦੀ ਗੱਲ ਸੀ, ਮੈਂ ਆਪਣੀ ਸ਼ੋਪ 'ਤੇ ਬੈਠਾ ਅਤੇ ਇੱਦਾਂ ਇੱਕ ਵੀਰ ਆਇਆ, ਮੈਨੂੰ ਕਹਿੰਦਾ ਪੈਰਾਸੀਟਾਮੋਲ ਚਾਹੀਦੀ। ਮੈਂ ਬਹਿ ਜਾਓ ਵੀਰ ਜੀ, ਦੇ ਦਿੰਦੇ ਹਾਂ। ਅਤੇ ਉਹਨੇ ਦੋ ਜਣੇ ਸੀ, ਇੱਕ ਨਾ ਬਾਹਰ ਖਲੋਤਾ ਸੀ, ਉਹਨੂੰ ਵੀ ਆਵਾਜ਼ ਮਾਰ ਲਈ ਉਹਨੇ, ਅਤੇ ਆਵਾਜ਼ ਮਾਰ ਕੇ ਅਤੇ ਜਿਹੜਾ ਬਾਹਰੋਂ ਆਇਆ ਦੂਜੀ ਵਾਰੀ, ਉਹ ਕਹਿ ਉਹਨੇ ਮੇਰੀ ਹਿੱਕ 'ਤੇ ਪਿਸਤੌਲ ਰੱਖਿਆ ਅਤੇ ਪਹਿਲਾ ਜਿਹੜਾ ਅੰਦਰ ਆਇਆ ਉਹ ਕਹਿੰਦਾ ਕਿ ਜੋ ਪੈਸੇ ਹੈਗੇ ਕੱਢ ਦੇ ਸਾਰੇ, ਇੱਥੋਂ ਹਿੱਲੀ ਨਾ। ਉਹ ਰੱਬ ਵੱਲੋਂ ਥੋੜ੍ਹੀ ਬਹੁਤੀ ਬਹਿਸ ਵਸਈਆ ਜੋ ਵੀ ਮੁੱਠ ਮੁੱਠ ਘੜ ਹੋਈ ਆ ਅਤੇ ਲੜਦੇ ਰਹੇ। ਫਿਰ ਉਹਨ ਉਹਨੇ ਦੇ ਇੱਕ ਤਕਰੀਬਨ ਇੱਕ ਗਾਹ ਆ ਗਿਆ, ਦੋਵਾਂ ਜਣੇ ਰਲ ਕੇ ਉੱਥੇ ਇਹਨਾਂ ਨੂੰ ਫੜ ਲਿਆ ਵਾ ਅਤੇ ਬਾਕੀ ਨੁਕਸਾਨ ਬਹੁਤ ਹੋ ਗਿਆ ਮੇਰਾ ਜੀ।
ਫੜ ਫੜਾ ਦੀ ਗੋਲੀ ਚੱਲੀ ਆ,
ਹਾਂਜੀ, ਫੜੋ ਫੜ ਕੇ ਗੋਲੀ ਵੀ ਚੱਲੀ, ਤਿੰਨ ਗੋਲੀਆਂ ਵੱਜੀਆਂ ਜੀ ਦੁਕਾਨ
ਕਿਸ ਕਿ-
ਜਿਹਨਾਂ ਕੋਲ ਮੋਬਾਈਲ ਟੁੱਟਾ,
'ਤੇ।
ਕਿਸ ਚੀਜ਼ ਦੀ ਦੁਕਾਨ ਸੀ ਆਪਣੀ?
ਮੇਰਾ ਜੀ ਮੈਡੀਕਲ ਸਟੋਰ ਜੀ।
ਅੱਛਾ, ਤਿੰਨ ਗੋਲੀਆਂ ਵੀ ਵੱਜੀਆਂ ਤੇ ਉਹ ਉਹ ਇਸ ਵਕਤ ਉਹ ਬ- ਤੁਸੀਂ ਆਪਣੇ ਅ, ਮਤਲਬ ਉਹਨਾਂ ਨੂੰ ਅ, ਫੜ ਲਿਆ ਹੈ?
ਹਾਂਜੀ, ਤਿੰਨ ਗੋਲੀਆਂ ਹੀ ਵੱਜੀਆਂ ਜੀ। ਹਾਂਜੀ ਜੀ, ਫੜ ਵੀ ਲਿਆ, ਪੁਲਿਸ ਨੂੰ ਫੜਾ ਤਾ, ਜੋ ਮੌਕੇ ਦੇ ਨਾਲ ਜਿਹੜਾ ਵੀ ਪਿਸਤੌਲ ਫੜਿਆ ਗਿਆ ਉਹ ਵੀ ਨਾਲ ਫੜਾ ਤਾ ਜੀ।
ਮੋਟਰਸਾਈਕਲ ਵੀ ਨਾਲ।
ਮੋਟਰਸਾਈਕਲ ਵੀ ਹੈਗਾ ਸੀ, ਇੱਕ ਬਾਈਕ ਸੀ।
ਕੋਈ ਕੋਈ ਅ, ਕੋਈ ਗਾਂ ਰਾਹੇ ਬਗਾਹੇ ਕੋਈ ਇਹੋ ਜਿਹੀ ਕੋਈ ਘਟਨਾ ਅ, ਗੱਲਬਾਤ ਹੋਈ ਹੋਵੇ ਕਿਸੇ ਦੇ?
ਨਹੀਂ ਨਹੀਂ ਭਾਈ, ਮੇਰੇ ਆਈ ਦਾ ਕੋਈ ਰੌਲਾ ਨਹੀਂ ਆ।
ਹੁਣ ਅ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਭਾਈ ਜੋ ਬਣਦਾ ਮੇਰਾ ਇਨਸਾਫ ਦਵਾਇਆ ਜਾਵੇ, ਜੋ ਮੇਰਾ ਨੁਕਸਾਨ ਹੋਇਆ। ਮੈਂ ਗਰੀਬ ਘਰ ਦਾ ਬੱਚਾ, ਮੈਂ ਤਾਂ ਆਪਣੀ ਮਿਹਨਤ ਕਰਕੇ ਖਾਂਦਾ। ਬਸ ਮੈਂ ਇਹੀ ਚਾਹੁੰਦਾ ਕਿ ਜੋ ਮੇਰਾ ਬਣਦਾ ਮੈਨੂੰ ਮੇਰਾ ਹੱਕ ਦਵਾਇਆ ਜਾਵੇ ਜੀ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਭਾਈ ਮੇਰਾ ਸੱਤਰ ਅੱਸੀ ਹਜ਼ਾਰ ਰੁਪਏ ਦਾ ਫੋਨ ਜੇ।
ਸਭ ਤੋਂ ਵੱਡੀ ਗੱਲ ਜਾਨ ਬਚ ਗਈ ਆ ਜੀ।
ਠੀਕ ਹੈ ਜੀ, ਆਹ ਫੋਨ ਦੇਈ ਮੇਰਾ। ਪਹਿਲੀ ਗੋਲੀ ਆ ਫੋਨ 'ਤੇ ਵੱਜੀ, ਠੀਕ ਹੈ ਜੀ, ਦੂਜੀ ਤੀਜੀ ਉੱਥੇ ਵੱਜੀ, ਬਾਕੀ ਕੈਬਨ ਦਾ ਸ਼ੀਸ਼ਾ ਟੁੱਟਾ ਜੀ। ਵੀ ਲਗਭਗ ਸੱਤਰ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਹਾਂਜੀ ਸਰ, ਅੱਜ ਪੱਟੀ ਦੀ ਪੁਰਾਣੀ ਕੈਰੋਂ ਰੋਡ ਵਿਖੇ ਅੱਜ ਜਿਹੜਾ ਕਿ ਇੱਕ ਗਨ ਸ਼ਾਟ ਹੋਇਆ ਹੈ ਕਿ ਜਿਹਦੇ ਵਿੱਚ ਇੱਕ ਅਹ, ਦੋ ਮੁਲਜ਼ਮ ਜਿਹੜੇ ਕਿ ਗ੍ਰਿਫਤਾਰ ਪਾਏ ਗਏ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਹਾਂਜੀ ਹਾਂਜੀ ਇਹਦੇ ਵਿੱਚ ਹਰਮਨਦੀਪ ਸਿੰਘ ਸਨ of Gurdev Singh, ਪੁਰਾਣਾ ਬਿਜਲੀ ਘਰ, ਇਹ ਇਹ ਬਾਬਾ ਦੀਪ ਸਿੰਘ ਕਲੀਨਿਕ ਦੇ ਨਾਮ 'ਤੇ ਇਹ ਕਲੀਨਿਕ ਚਲਾਉਂਦਾ ਸੀ, ਜੋ ਇਹ ਸ਼ਾਮ ਦੇ ਕਰੀਬ ਚਾਰ ਕੁ ਵਜੇ ਦੇ ਕਰੀਬ ਦੋ ਨੌਜਵਾਨ ਇਹਦੇ ਕੋਲ ਆਏ ਅਤੇ ਲੁੱਟ ਖੋਹ ਦੀ ਨੀਅਤ ਕਰਨ ਦੇ ਨਾਲ ਇਹਨੂੰ ਧਮਕੀ ਦੇਣੀ ਸ਼ੁਰੂ ਕਰਤੀ, ਜੋ ਇਹਦੇ ਵਿੱਚ ਇਸ ਨੇ ਇਹਦੇ ਰੌਲਾ ਪਾਉਣ 'ਤੇ ਇਹ ਕਾਫ ਉੱਥੇ ਹੱਥੋਂ ਪਾਈ ਵੀ ਹੋਏ, ਜਿਹਦੇ ਵਿੱਚ ਇਹ ਦੋ ਨੌਜਵਾਨ ਜਿਹੜੇ ਇਹਨਾਂ ਨੇ ਸਾਨੂੰ ਇਹ ਰਾਊਂਡ ਅਪ ਹੋਏ ਆ, ਜਿਹਦੇ ਵਿੱਚ ਇਹਨਾਂ ਨੇ ਤਿੰਨ ਜਿਹੜੀਆਂ ਗੋਲੀਆਂ ਉਦੋਂ ਵੀ ਮੌਕੇ 'ਤੇ ਚਲਵਾਈਆਂ ਗਈਆਂ ਇਹਨਾਂ ਵੱਲੋਂ, ਅਤੇ ਜਿਹਦੇ ਵਿੱਚ ਇੱਕ ਦਾ ਨਾਮ ਕਰਨਵੀਰ ਸਿੰਘ ਸਨ of Karaj Singh, ਇਹ ਇਹ ਕੈਰੋਂ ਦਾ ਰਹਿਣ ਵਾਲਾ ਹੈ, ਅਤੇ ਦੂਸਰਾ ਨਿਸ਼ਾਨ ਸਿੰਘ ਸਨ of Jarman Singh, ਇਹ ਵੀ ਕੈਰੋਂ ਦਾ ਰਹਿਣ ਵਾਲਾ ਹੈ। ਇਹ ਦੋਵੇਂ ਮੋਟਰਸਾਈਕਲ 'ਤੇ ਆਏ ਸੀ ਅਤੇ ਲੁ- ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਇਹ ਦੁਕਾਨ ਦੇ ਵਿੱਚ ਐਂਟਰ ਹੋਏ ਸੀ।
ਸਰ ਸਰ, ਦੇਖਿਆ ਜਾਵੇ ਕੋਈ ਇਹਨਾਂ ਦਾ ਅਪਰਾਧਿਕ ਪਿਛੋਕੜ ਹੈ ਕੋਈ ਜੀ?
ਜਿਨ੍ਹਾਂ ਨੂੰ ਕਾਬੂ ਕਰ ਲਿਆ ਗਿਆ ਜੀ। ਨਹੀਂ, ਹਜੇ ਇਸ ਗੱਲ ਨੂੰ ਵੈਰੀਫਾਈ ਅਸੀਂ ਕਰਨ ਰਹੇ ਹਾਂ ਅਤੇ ਫਿਲਹਾਲ ਅਸੀਂ ਮੁਕੱਦਮਾ ਦਰਜ ਕੀਤਾ ਜਾ ਰਿਹਾ ਅਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾ ਰਹੀ ਹੈ ਜੀ।
ਸਰ, ਇੱਕ ਪੱਟੀ ਵਾਸੀਆਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਪੱਟੀ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਦਿਓ ਤਾਂ ਕਿ ਜੋ ਮਾੜੇ ਅਨਸਰ ਆ, ਜੋ ਗਲਤ ਕੰਮ ਕਰਦੇ ਆ, ਨਸ਼ਾ ਵੇਚਦੇ ਆ, ਇਹਨਾਂ ਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੇ।